ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ ਜੀ, ਪਾਈਪਲਾਈਨ ਵੇਖੋ ਪਾੜ ਗਏ, ਪਾਈਪਲਾਈਨ ਨਹੀਂ ਛੱਡੀ ਇਹਨਾਂ ਨੇ। ਕਮ ਸੇ ਕਮ ਪਾਈਪਲਾਈਨ ਹੀ ਛੱਡ ਦਿਓ। ਹੁਣ ਵੇਖੋ ਆ ਕਿੱਦਾਂ ਆਪਾਂ ਆਰ ਪਾਰ ਪਾਣੀ ਲੰਘਾਉਣਾ। ਵੇਖੋ ਭਾਜੀ, ਆਹ ਵੇਖੋ ਪਾਈਪਲਾਈਨ ਦਾ ਢੱਕਣ ਪਾੜ ਕੇ ਭਾਜੀ। ਆਹ ਹੁਣ ਕਿੰਨੇ ਬਣਾਉਣੇ ਆ ਤੇ ਕਿਹਦੀਆਂ ਗੱਲਾਂ। ਵੇਖੋ ਭਾਜੀ, ਆ ਇੰਨਾ ਧੱਕਾ ਭਾਜੀ ਵੇਖੋ।
ਆਪਾਂ ਭਿੱਟੇ ਵੱਢ ਗਏ, ਉੱਥੇ ਰਕ- ਜ਼ਮੀਨ ਰਿਪੇਅਰ ਕਰਨ ਆਏ ਸੀ।
ਠੀਕ ਹੈ।
ਸਾਨੂੰ ਪੁਲਿਸ ਨੇ ਉੱਥੋਂ ਅਰੈਸਟ ਕਰ ਲਿਆ, ਉੱਥੋਂ ਫੜ ਲਿਆ ਸਾਨੂੰ, ਅ, ਜਾਂ ਲੈ ਗਏ ਤਿੱਬਤ ਥਾਣੇ 'ਚ। ਮਗਰੋਂ ਸ਼ਾਮ ਦੇ ਟਾਈਮ ਅਸੀਂ ਉੱਥੇ ਹੀ, ਮਗਰੋਂ ਧੱਕੇ ਨਾਲ ਪ੍ਰਸ਼ਾਸਨ ਨੇ, ਮੇਰਾ ਬੇਟਾ ਹੀ ਕਲਾਕਾਰ ਇੱਥੇ, ਬੇਟੇ ਦੀ ਮੰਨੇ ਅ, ਦੀ ਪੇਸ਼ ਕੋਈ ਨਹੀਂ ਗਈ। ਇਹਨੇ ਹੱਥ ਵਿੱਚ ਸਲਫਾਸ ਫੜੀ ਸੀ, ਉਹ ਦੂਜੀ ਰਾਉਂਡ ਅਪ ਜਿਹੜੀ ਹੁੰਦੀ ਆ, ਉਹ ਖਾ ਲੈਣ ਲੱਗਾ ਸੀ। ਉਹ ਲੇਡੀ ਪੁਲਿਸ ਨੇ ਇੱਕ ਨੇ ਧੱਕਾ ਮਾਰ ਕੇ ਸੁੱਟਤੀ। ਜੇ ਖਾ ਲੈਂਦਾ ਇਹਦੀ ਜ਼ਿੰਦਗੀ ਬਰਬਾਦ ਹੋ ਜਾਂਦੀ।
ਅੱਛਾ ਜੀ।
ਇਹ ਧੱਕੇ ਨਾਲ ਕਬਜ਼ਾ ਲਾਉਣ, ਕਣਕ ਦੇ ਟਾਈਮ ਹੀ ਸਾਡੇ ਕਬਜ਼ਾ ਕਰਨ ਆਉਂਦੇ ਰਹੇ ਆ। ਪੱਚੀ ਤੀਹ ਦਿਨ ਧਰਨਾ ਲਾ ਕੇ ਅਸੀਂ ਕਣਕ ਦੀ ਬ- ਬਚਾਈ ਬਚਤ ਕੀਤੀ ਆ।
ਨਹੀਂ, ਇਸ ਕਬਜ਼ੇ ਤੋਂ ਪਹਿਲਾਂ ਕੀ ਪ੍ਰਸ਼ਾਸਨ ਵੱਲੋਂ ਕੋਈ ਨੋਟਿਸ ਵਗੈਰਾ ਨਹੀਂ ਦਿੱਤੇ ਗਏ ਤੁਹਾਨੂੰ?
ਸਰ, ਕੋਈ ਨੋਟਿਸ ਨਹੀਂ ਆਇਆ ਸਾਨੂੰ।
ਕੋਈ ਨੋਟਿਸ ਨਹੀਂ ਆਇਆ?
ਨਹੀਂ ਆਇਆ, ਕੋਈ ਨੋਟਿਸ ਨਹੀਂ ਆਇਆ।
ਨਹੀਂ, ਜਿੱਦਾਂ ਜਿਹੜੀਆਂ ਜ਼ਮੀਨਾਂ ਹੈਗੀਆਂ ਤੁਹਾਡੀਆਂ ਵਿੱਚ ਆ ਰਹੀਆਂ ਨੇ ਇਸ ਪ੍ਰੋਜੈਕਟ ਦੇ, ਕੀ ਇਹਦਾ ਤੁਹਾਨੂੰ ਕੋਈ ਇਹਦੀ ਕੀਮਤ ਨਹੀਂ ਦਿੱਤੀ ਗਈ?
ਹਾਂਜੀ ਹਾਂਜੀ ਇਹਦੀ ਸਰ ਸਾਨੂੰ ਸਾਡੀ ਸਾਰੇ ਸਭ ਦੇਖ ਲਓ, ਤੁਹਾਡੇ ਸਾਹਮਣੇ ਪੰਜ ਕਿੱਲੇ ਆਏ ਆ।
ਹਾਂਜੀ ਹਾਂਜੀ।
ਇੱਕ ਰੋਡ ਸਰ ਇਹ ਆ, ਇੱਕ ਰੋਡ ਉਹ ਹੋ ਗਿਆ, ਇੱਕ ਰੋਡ ਹੋ ਗਿਆ, ਤਿੰਨਾਂ ਰੋਡਾਂ ਤੇ ਸਾਡੀ ਜ਼ਮੀਨ ਆ ਗਈ।
ਹਾਂਜੀ। ਹਾਂਜੀ। ਠੀਕ ਹੈ ਜੀ।
ਪੰਜ ਕਿੱਲੇ ਜਿਹੜੀ ਸਾਡੀ ਜ਼ਮੀਨ ਬਚਦੀ ਆ, ਤਕੋਣੀ ਬਚ ਗਈ, ਵੇਖੋ ਵੇਖੋ ਬੇਕਾਰ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉੱਥੋਂ ਲੈ ਕੇ ਉਧਰ ਵੀ ਇਦਾਂ ਬਚਦੀ ਆ, ਨਾ ਵਾਹੁਣ ਦੇ ਲਾਇਕ ਰਹੀ, ਨਾ ਕਹਦੇ ਰਹੀ।
ਹਾਂਜੀ ਹਾਂਜੀ।
ਜਿਹੜੇ ਚੱਕ ਬਣਾਤੇ ਸਾਰੇ ਇਹਨਾਂ ਨੇ, ਉਹ ਉੱਨੀ ਬਣਾਤੇ ਆ, ਉੱਨੀ ਚੱਕ ਬਣਾਤੇ।
ਹਾਂਜੀ। ਉੱਨੀ ਚੈੱਕ ਬਣਾਤੇ।
ਅਸੀਂ ਹੈਗੇ ਹਿੱਸੇਦਾਰ ਤਿੰਨ ਵਾ, ਚੱਕ ਇਹਨਾਂ ਉੱਨੀ ਬਣਾਤੇ ਆ।
ਠੀਕ ਹੈ।
ਪਟਵਾਰੀ ਬੱਬੂ ਕਹਿੰਦਾ ਸੀ।
ਉਹਦੇ ਉੱਨੀ ਚੈੱਕ ਨੇ, ਉਹ ਵੱਖੋ ਵੱਖ ਪਰਿਵਾਰਕ ਮੈਂਬਰਾਂ ਤੇ ਬਣਾਤੇ ਨੇ।
ਹਾਂਜੀ ਹਾਂਜੀ, ਉਹ ਸਰ ਸਾਂਝਾ ਖਾਤਾ ਸੀ, ਇਸ ਕਰਕੇ ਬਣਾਏ।
ਠੀਕ ਹੈ। ਹਾਂਜੀ
ਬੱਬੂ ਪਟਵਾਰੀ ਕਹਿੰਦਾ ਤੁਹਾਡੇ ਮੈਂ ਚੈੱਕ ਤੁਹਾਡੇ ਨਾਂ ਕਰ ਦੂੰਗਾ, ਤੁਸੀਂ ਤਸਕੀਮ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਅਸੀਂ ਤਸਕੀਮ ਵੀ ਕਰ ਲਈ ਆ। ਚੱਕਾਂ ਤੋਂ ਬਾਅਦ ਜਿਹੜੀ ਜ਼ਮੀਨ ਉਹਨਾਂ ਸਾਨੂੰ ਛੱਡਣੀ, ਉਹ ਵੀ ਉਹਨਾਂ ਦੇ ਨਾਂ ਚੜ੍ਹ ਗਈ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਬੱਬੂ ਪਟਵਾਰੀ ਨੇ ਸਾਡਾ ਉਹ ਕੰਮ ਨਹੀਂ ਕੀਤਾ, ਸਾਡੇ ਨਾਂ ਚੱਕ ਨਹੀਂ ਬਣਾਏ।
ਠੀਕ ਹੈ। ਠੀਕ
ਹੁਣ ਸਰ ਕੇਸ ਕਰਕੇ ਪੈਸੇ ਲੈਣੇ ਪੈਂਦੇ ਆ।
ਠੀਕ ਹੈ।
ਇਦਾਂ ਹੁਣ ਚੱਕ ਇੱਕ ਕੋਈ ਕਿਸ਼ਤ ਦੇ ਦੂ, ਬਾਅਦ ਚ ਕੋਈ ਕਿਸ਼ਤ ਕਿਸੇ ਨੇ ਸਾਨੂੰ ਦੇਣੀ ਆ, ਦੋਵਾਂ ਨੂੰ, ਤਿੰਨਾਂ ਨੂੰ, ਚਵਾਂ ਨੂੰ। ਸਾਡੀ ਕੇਸ ਵੀ ਸਾਡੇ ਨਾਲ ਚੈੱਕ ਹੋਣ, ਜਦੋਂ ਸਾਡਾ ਅਸੀਂ ਆਪ ਕਬਜ਼ਾ ਤੁਹਾਨੂੰ ਦਵਾਵਾਂਗੇ।
ਠੀਕ ਹੈ। ਇਸ ਤੋਂ ਇਲਾਵਾ ਹੋਰ ਤੁਹਾਨੂੰ ਇੱਥੇ ਬੀਤੇ ਦਿਨ ਜਿਵੇਂ ਤਸਵੀਰਾਂ ਸਾਹਮਣੇ ਕੀ ਮੁਸ਼ਕਲਾਂ ਆਈਆਂ ਨੇ?
ਇਹ ਰਾਤ ਦੇ ਬਾਰਾਂ ਇੱਕ ਵਜੇ ਤੱਕ ਵੀ ਆਉਂਦੇ ਰਹੇ ਸਾਡੇ ਕਬਜ਼ਾ ਲੈਣ।
ਅੱਛਾ ਜੀ। ਠੀਕ ਹੈ।
ਅਸੀਂ ਆਪ ਕੁਦਰਤੀ ਅਸੀਂ ਉੱਠ ਪੈਂਦੇ ਰਹੇ ਹਾਂ, ਅਸੀਂ ਡੱਕ ਦਿੰਦੇ ਰਹੇ ਹਾਂ, ਪਰ ਇਹ ਆ ਵੀ ਸਾਡਾ ਕਹਿਣਾ ਮੰਨ ਲੈਂਦੇ ਰਹੇ, ਵਾਪਸ ਚੱਲ ਜਾਂਦੇ ਰਹੇ।
ਹਾਂਜੀ। ਠੀਕ ਹੈ। ਠੀਕ ਹੈ।
ਫਿਰ ਇੱਕ ਵਾਰ ਕਣਕ ਦੇ ਟਾਈਮ ਵੀ ਆਏ ਆ।
ਹਾਂਜੀ
ਇਹ ਹੁਣ ਤੇ ਇਹਨਾਂ ਨੇ ਅੱਤ ਕਰਤੀ ਆ। ਹੁਣ ਤੇ ਜਦੋਂ ਆਏ ਆਏ ਸਾਡੇ ਮੇਰੇ ਨਾਲ ਦੀ ਆ, ਇਹਨੂੰ ਘਬਰਾਹਟ ਹੋ ਗਈ, ਰਾਤ ਖੜਿਆ।
ਹਾਂਜੀ। ਹਾਂਜੀ। ਹਾਂਜੀ।
ਇੱਕ ਆਪਣਾ ਆਹ ਲੜਕਾ ਇੱਥੇ, ਇਹਨੂੰ ਵਿਚਾਰੇ ਨੂੰ ਗਲੂਕੋਸ ਲਵਾਇਆ, ਇਹਦੀ ਬਹੁਤ ਬੁਰੀ ਹਾਲਤ ਕਰਤੀ ਆ।
ਹਾਂਜੀ
ਇਹਦੀ ਹਾਲਤ ਵੇਖੋ
ਹਾਂਜੀ
ਇਹਦੀ ਹਾਲਤ ਵੇਖੋ ਤੇ ਕੋ ਖੜਿਆ ਨਹੀਂ ਜਾਣ ਡਿਆ।
ਸਾਰੇ ਦੀ ਕੀ ਹੋ ਗਿਆ।
ਹਾਂਜੀ ਹਾਂਜੀ।
ਇਹਨਾਂ ਨੇ ਬਹੁਤ ਪੁਲਿਸ ਵਾਲਿਆਂ ਨੇ, ਇੱਕ ਲੇਡੀਜ਼ ਇਹ ਆ, ਇਹਦੀ ਬਾਂਹ।
ਮੇਰੀ ਬਾਂਹ ਤੇ ਸਰ ਸੱਟ ਲੱਗੀ ਆ, ਲਾ ਕੇ ਗਏ ਆ।
ਇੱਕ ਤੁਹਾਡੇ ਪਰਿਵਾਰਕ ਮੈਂਬਰ ਨੌਜਵਾਨ ਜਿਹੜਾ ਉਹ ਹੱਥ 'ਚ ਸਲਫਾਸ ਫੜੀ ਹੋਈ ਆ, ਉਹ ਵੀ ਵੀਡੀਓ ਵਾਇਰਲ ਹੋਈ ਆ।
ਹਾਂਜੀ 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 ਸਰ, ਇਹ ਸਾਡਾ ਸਾਡਾ ਆਹ ਬੇਟਾ ਸਾਡਾ, ਇਹਨਾਂ ਇਹਨਾਂ ਨੇ ਕੀਤੀ ਆ।
ਸਰ ਮੈਂ ਕੀਤੀ, ਸਰ ਮੈਂ ਕੀਤੀ ਸਰ।
ਇਹਦੀ ਕੋਈ ਪੇਸ ਨਹੀਂ ਜਾਂਦੀ ਫਿਰ ਕਿ ਇਕੱਲਾ ਹੈਗਾ ਇਹ ਵਿਚਾਰਾ ਇੱਥੇ।
ਹਾਂਜੀ।
ਹੁਣ ਆਪਣੀ ਜ਼ਮੀਨ ਦੀ ਖਾਤਰ ਲੜ ਲੜ ਮਰੇ ਤੇ ਅੱਗੇ ਹੀ ਆ। ਇਹ ਰਾਦੇ ਵੀ ਇਦਾਂ ਹੀ ਮਰ ਜਾਈਏ, ਫਿਰ ਹੋਰ ਕੀ ਕਰਨਾ।
ਹੂੰ ਹੂੰ। ਪਰ ਜਦੋਂ ਇਦਾਂ ਦਾ ਕੋਈ ਘਟਨਾ ਵਾਪਰ ਗਈ ਜਾਂ ਕੋਈ ਚੰਦ ਚੜ ਗਿਆ, ਜਿਵੇਂ ਅ, ਸਲਫਾਸ ਫੜੀ ਹੋਈ ਸੀ, ਕੀ ਲੱਗਦਾ ਤੁਹਾਨੂੰ ਕਿ ਇਹ ਮਸਲੇ ਦਾ ਹੱਲ ਆ?
ਹਾਂਜੀ, ਮਸਲਾ ਸਲਫਰ ਹੋਰ ਕੀ ਕਰ ਸਕਦੇ ਆ? ਸਾਡੇ ਕੋਲ ਹੋਰ ਕੋਈ ਹ- ਹੱਲ ਹੈ ਹੀ ਨਹੀਂ ਗਾ। ਸਾਡਾ ਕੋਈ ਸਰਕਾਰ ਸਾਡੀ ਬਾਂਹ ਫੜਦੀ ਨਹੀਂ, ਕੋਈ ਸੁਣਦਾ ਨਹੀਂ ਸਾਡੀ।
ਹੁਣ
ਤਹਿਸੀਲਦਾਰ ਬਦਲੀ ਹੋ ਗਈ, ਉਹਦੇ ਕੋਲ ਮੈਂ ਬੜੀ ਵਾਰ ਗਿਆ ਵਾਂ, ਪਟਵਾਰੀ ਕੋਲ ਵੀ ਗਿਆ, ਗਰਦੌਰ ਵੀ ਸਾਡਾ ਮਸਲਾ ਹੱਲ ਕਰੋ, ਚੈੱਕ ਸਾਡੇ ਨਾ ਕਰੋ, ਅਸੀਂ ਪੈਸੇ ਪਾ ਲੈਣੇ, ਆਪ ਤੁਹਾਨੂੰ ਕਬਜ਼ਾ ਦਿੰਦੇ।
ਹਾਂਜੀ। ਠੀਕ ਹੈ ਜੀ।
ਪਰ ਸਾਡਾ ਕਿਸੇ ਨੇ ਕਹਿਣਾ ਅਜੇ ਤੱਕ ਨਹੀਂ ਮੰਨਿਆ।
ਠੀਕ ਹੈ
ਸਰ ਮੈਨੂੰ ਲੈ ਗਏ ਪੁਲਿਸ ਵਾਲੇ ਚੁੱਕ ਕੇ ਸਰ। ਮੈਂ ਉਹਨਾਂ ਨੂੰ ਬੜਾ ਕਹਿੰਦਾ ਰਿਹਾ ਪਿੱਛੋਂ ਪੁਲਸੀਆਂ ਨੂੰ ਕਿ ਮੇਰੇ ਸਰ ਕਾ ਫਾਦਰ ਸਾਹਿਬ ਨੂੰ ਫੋਨ ਕਰ ਦਿਓ, ਕਿਸੇ ਨੂੰ ਘਰ ਫੋਨ ਕਰ ਦਿਓ, ਸਾਡੀ ਪਾਈਪਲਾਈਨ ਟੁੱਟ ਜਾਣੀ ਆ।
ਜੀ।
ਪੁਲਿਸੀਏ ਮੈਨੂੰ ਕਹਿੰਦੇ ਰਹੇ ਆ ਤੁਹਾਡੇ ਉੱਥੇ ਕਬਜ਼ਾ ਨਹੀਂ ਲੈਣ ਡੇ, ਉੱਥੇ ਮੀਟਿੰਗ ਚੱਲਣ ਡਈ ਆ।
ਜੀ ਜੀ ਜੀ।
ਹਾਂਜੀ, ਤੇ ਮੁੜ ਕੇ ਉਹ ਤੋਂ ਬਾਅਦ ਆਹ ਵੇਖੋ ਸਰ, ਦੂਜਾ ਮਾਰਾ ਇੱਥੋਂ ਕੱਟ ਹੀ ਇਹ ਦੂਜਾ ਮਾਰਾ ਲੰਘਣ ਵਾਸਤੇ ਇੱਥੇ ਇਹ ਨਹੀਂ ਰਹਿਣ ਤਾਂ ਵੇਖੋ ਲਾਬ ਦੀ ਕੰਡੀਸ਼ਨ ਵੇਖੋ ਆ, ਲਾਬ ਸੁੱਕਣ ਡਈ ਆ ਉੱਥੇ।
ਹੂੰ।
ਮਤਲਬ ਕਿ ਦੋ ਤਿੰਨ ਵਾਰ ਐਨ ਐਚ ਆਈ ਵਾਲਿਆਂ ਨੂੰ ਵੀ ਮੈਂ ਕਿਹਾ ਆ ਕਿ ਸਾਡੀ ਪਾਈਪਲਾਈਨ ਪਾ ਕੇ ਦਿਓ, ਸਾਡਾ ਰਕਬਾ ਗਾੜੀ ਰਹਿ ਗਿਆ ਵਾ, ਸਾਡਾ ਹੱਲ ਕਰੋ ਕੋਈ ਵੀ। ਉਹ ਆਂਦੇ ਕਿ ਪਿੱਛੋਂ ਕੋਈ ਆਰਡਰ ਨਹੀਂ ਤੁਹਾਡਾ ਆਉਣ ਡਿਆ, ਦੱਸੋ ਆਪਾਂ ਕੀ ਕਰ ਸਕਦੇ ਹਾਂ।
ਸੋ ਇਹਨਾਂ ਤੋਂ ਇਲਾਵਾ ਮਹਿਲਾਵਾਂ ਵੀ ਨੇ ਇਸ ਪਰਿਵਾਰ ਦੀਆਂ ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਸਰ, ਉਹਨਾਂ ਨੇ ਮੈਨੂੰ ਧੱਕਾਸ਼ਾਹੀ ਕੀਤੀ ਲੇਡੀਜ਼ ਪੁਲਿਸ ਨੇ। ਇੱਕ ਸਰ ਹੀ ਪੁਲਿਸ ਵਾਲੇ, ਉਹਨਾਂ ਨੇ ਮੇਰਾ ਫੋਨ ਆਉਂਦਿਆਂ ਸਰ ਖੋਹ ਲਿਆ ਤੇ ਆਹ ਮੇਰੇ ਕੋਲ ਸਰਟੀਫਿਕੇਟ ਵੀ ਖੋਹ ਲਿਆ। ਮੇਰੇ ਘਰ ਵਾਲੇ ਦੇ ਦਿਮਾਗ 'ਚ ਨੁਕਸ ਵਾ।
ਅੱਛਾ ਜੀ।
ਸਰ, ਅਸੀਂ ਇਹੀ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਚੈੱਕ ਸਾਡੇ ਨਾਂ ਤੇ ਬਣੇ ਜਾਣ। ਬੱਚੇ ਮੇਰੇ ਛੋਟੇ ਆ, ਦੋ ਗੁੱਡੀਆਂ ਤੇ ਇੱਕ ਕਾਕਾ ਵਾ। ਅਸੀਂ ਕਿਸੇ ਦੇ ਮਗਰ ਮਗਰ ਨਹੀਂ ਭੀਖ ਮੰਗਣੀ ਹੈਗੀ।
ਠੀਕ ਹੈ।
ਚੈੱਕ ਸਾਡੇ ਨਾਂ ਤੇ ਕੱਟੀ ਜਾਣ। ਜੋ ਕੀਤਾ ਸਾਡੇ ਨਾਲ ਬੱਬੂ ਪਟਵਾਰੀ ਨੇ ਕੀਤਾ ਲਾਗੇ ਖਲੋ ਕੇ, ਤੇ ਬੱਬੂ ਪਟਵਾਰੀ ਨੇ ਲਾਗੇ ਖਲੋ ਕੇ ਪੈਪ ਪਟਵਾਈ ਸਾਡੇ।
ਠੀਕ ਹੈ।
ਇਹ ਮੇਰੀ ਬਾਂਹ ਇੱਥੋਂ ਪਤਾ ਨਹੀਂ ਉੱਤਰ ਗਿਆ ਮੋਢਾ ਕੇ ਨਿਕਲ ਕੇ, ਇੱਥੋਂ ਲੈ ਕੇ ਇੱਥੇ ਤੱਕ ਮੇਰੀ ਬਾਂਹ ਤੇ ਸੱਟ ਲੱਗੀ ਹੋਈ ਆ।
ਠੀਕ ਹੈ ਜੀ।
ਬਹੁਤ ਜ਼ਿਆਦਾ ਉਹਨਾਂ ਕੁੱਟ ਕੁਟਾਪਾ ਕੀਤਾ ਸਾਡੇ ਨਾਲ, ਬਹੁਤ ਜ਼ਿਆਦਾ।
ਬਹੁਤ ਖਿੱਚ ਤੁਸੀਂ ਸਾਡੇ ਨਾਲ ਕੀਤੀ ਆ
ਸਾਡਾ ਕੋਈ ਇਨਸਾਫ ਨਹੀਂ ਸੁਣਿਆ।
ਸਰ। ਜੇ ਸਾਡੇ
ਅਸੀਂ ਤਰਲੇ ਪਾਉਂਦੇ ਰਹਿ ਗਏ ਆ ਕਿ ਸਾਡਾ ਮਸਲਾ ਹੱਲ ਕਰ ਦਿਓ, ਸਾਡਾ ਮਸਲਾ ਹੱਲ ਕਰ ਦਿਓ, ਅਸੀਂ ਤੁਹਾਨੂੰ ਆਪ ਕਬਜ਼ਾ ਦੇਵਾਂਗੇ ਤੁਹਾਨੂੰ ਆਪ। ਵੇਖੋ ਸਾਡੀ ਕੰਡੀਸ਼ਨ, ਗਾੜੀ ਵੀ ਨਹੀਂ ਇਹਨਾਂ ਸਾਡਾ ਕੋਲ ਰਹਿਣ ਦਿੱਤਾ। ਸਾਡੇ ਕੋਲ ਹੁਣ ਬੋਲਿਆ ਵੀ ਨਹੀਂ ਜਾਂਦਾ।
ਠੀਕ ਹੈ ਜੀ।
ਉਹਨਾਂ ਨੇ ਫੜ ਕੇ ਖੜਿਆ ਗਿਆ। ਉਹਨਾਂ ਨੂੰ ਕਿਸੇ ਮਤਲਬ ਢੰਗ ਨਾਲ ਨਹੀਂ ਫੜ ਕੇ ਗਿਆ ਕਿ ਹੱਥ ਨਾ ਫੜੋ, ਕੋਈ ਗੁੱਟ ਫੜੋ, ਬਾਂਹ ਫੜੋ। ਉਹਨਾਂ ਨੂੰ ਕੜੇ ਤੋਂ ਫੜ ਕੇ ਗਏ। ਜੇ ਉਹਨਾਂ ਦਾ ਗੁੱਟ ਨਿਕਲ ਜਾਂਦਾ, ਫਿਰ ਕੌਣ ਜ਼ਿੰਮੇਵਾਰ ਸੀ? ਮੈਂ ਉਹਨਾਂ ਦੇ ਮਗਰ ਗਈ ਹੋਈ ਹਾਂ। ਮੇਰੀ ਗੁੱਡੀਆ ਮੇਰੇ ਕੁੱਛੜ ਸੀ। ਮੇਰੀ ਗੁੱਡੀਆ ਨੂੰ ਵੀ ਉਹਨਾਂ ਨੇ ਇੰਨੇ ਕੁ ਧੱਕੇ ਨਾਲ ਛਿੱਟੋਂ ਬਾਹਰ ਫੜ ਫੜ ਕੇ ਖਿੱਚਦੇ ਸੀ ਜੈਂਟਸ, ਲੇਡੀਜ਼ ਨਹੀਂ ਇੰਨੀ ਕਰਦੀ, ਜੈਂਟਸ ਨੇ ਬਹੁਤ ਜ਼ਿਆਦਾ ਧੱਕਾਸ਼ਾਹੀ। ਸਾਨੂੰ ਵੀ ਮਤਲਬ ਫੜਦੇ ਸੀ ਪੂਰੇ ਸਖਤ ਹੱਥ ਪਾ ਕੇ। ਮੈਂ ਕੱਲ੍ਹ ਦੀ ਉੱਠੀ ਨਹੀਂ ਹੋਈ ਮੰਜੇ ਤੋਂ, ਅੱਜ ਉੱਠੀ ਹਾਂ।
ਠੀਕ ਹੈ। ਨਹੀਂ, ਜਿਵੇਂ ਤੁਹਾਨੂੰ ਫੜ ਰਹੇ ਸੀ ਜਿਹੜੀਆਂ ਮਹਿਲਾਵਾਂ ਨੇ ਤੁਹਾਡੇ ਪਰਿਵਾਰ ਦੀਆਂ, ਉਹ ਲੇਡੀ ਪੁਲਿਸ ਸੀ ਜਾਂ ਜੈਂਟਸ ਸੀਗੀ?
ਹਾਂਜੀ, ਲੇਡੀਜ਼ ਵੀ ਸੀ, ਜੈਂਟਸ ਵੀ ਸੀ। ਆਹ ਦੇਖ ਲਓ ਮੇਰੇ ਹੱਥ ਆ, ਮੇਰਾ ਹੱਥ ਆ ਪੂਰਾ ਪੈਂਦਾ ਨਹੀਂ ਪਿਆ ਕਿਸੇ ਕੰਮ ਨੂੰ।
ਠੀਕ ਹੈ।
ਮੇਰਾ ਮਤਲਬ ਹੱਥ ਸ਼ੀਟ ਬੈਲਟ ਦੇ ਨਾਲ ਤਾਂ ਉਂਗਲੀਆਂ ਮਰੋੜ ਦਿੱਤੀਆਂ ਉਹਨਾਂ ਨੇ। ਫਿਰ ਮੇਰੇ ਹਸਬੈਂਡ ਨੂੰ ਲੈ ਕੇ ਚਲੇ ਗਏ ਨੇ। ਮੈਂ ਸਕੂਟੀ ਦੇ ਮਗਰ ਗਈ ਹਾਂ, ਮੇਰੀ ਸਕੂਟੀ ਵੀ ਉਹਨਾਂ ਨੇ ਡੱਕ ਦਿੱਤੀ ਕਿ ਅਸੀਂ ਤੁਹਾਨੂੰ ਮਗਰ ਨਹੀਂ ਜਾਣ ਦੇਣਾ। ਤੇ ਫਿਰ ਮੈਂ ਬਹੁਤ ਜ਼ਿਆਦਾ ਰੋਈ ਕਲਾਈ ਹਾਂ ਕਿ ਮੈਂ ਆਪਣੇ ਹਸਬੈਂਡ ਦੇ ਨਾਲ ਹੀ ਜਾਣਾ ਆ।
ਬਾਕੀ ਘਰ ਦੇ ਮੈਂਬਰਾਂ ਨੂੰ ਉਹਨਾਂ ਨੇ ਅੰਦਰ ਕਾਬੂ ਕਰਤਾ ਸੀ।
ਫਿਰ ਸਾਨੂੰ ਚੁੱਕ ਕੇ ਲੈ ਗਿਆ, ਮੇਰੇ ਬੱਚੇ ਨੂੰ ਵੀ ਨਹੀਂ ਉਹਨਾਂ ਨੇ ਬਖਸ਼ਿਆ। ਤਿੰਨ ਸਾਲ ਦੀ ਮੇਰੀ ਗੁੱਡੀਆ, ਮੇਰੀ ਗੁੱਡੀਆ ਨੂੰ ਵੀ ਨਾਲੇ ਚੁੱਕ ਕੇ ਲੈ ਗਿਆ। ਤੇ ਬਾਕੀ ਤੁਸੀਂ ਰੇਟ ਦੇਖ ਲਓ, ਇੱਥੋਂ ਪੈਂਤੀ ਤੋਂ ਪੰਜਾਹ ਲੱਖ ਨੂੰ ਰੇਟ ਆ ਤੇ ਛੱਬੀ ਨੂੰ ਦੇ ਰਹੇ ਨੇ ਸਾਨੂੰ।
ਤੇ ਉਹ
ਠੀਕ ਹੈ ਜੀ।
ਅਸੀਂ ਰੇਟ ਪੂਰਾ ਲੈਣਾ ਸਰ।
ਵੀ ਚੈੱਕ ਉੱਨੀ ਪਿਆ ਉੱਨੀ ਪਿਆਲਾਂ ਦੇ ਨਾਂ ਤੇ ਚੈੱਕ ਤੇ ਆ, ਸਾਡੇ ਨਾਂ ਤੇ ਉਹ ਵੀ ਨਹੀਂ ਚੈੱਕ ਹੈਗੇ। ਸਾਡੇ ਤਿੰਨਾਂ ਦੇ ਨਾਂ ਤੇ ਚੈੱਕ ਹੋਣੇ ਚਾਹੀਦੇ ਸੀ ਤੇ ਉਹ ਜਿਹੜੇ ਉੱਨੀ ਪਿਆਲਾਂ ਦੇ ਨਾਂ ਤੇ ਚੈੱਕ ਬਣੇ ਹੋਏ ਨੇ।
ਤੇ ਸਰ ਇਹ ਬੱਚੇ ਨੂੰ ਵੀ ਘਤੋ ਘਤੋਲ ਉਹਨਾਂ ਨੇ, ਜਿਹੜੇ ਬੰਦੇ ਸੀ ਨਾ ਪੁਲਿਸ ਵਾਲੇ, ਉਹਨਾਂ ਨੇ ਇਹਨਾਂ ਨੂੰ ਘੋਲ ਘੋਲ ਕੇ ਇਸ ਬੱਚੇ ਨੂੰ ਵੀ ਮਾਰਿਆ। ਮੇਰੇ ਇੱਥੇ ਸੱਟ ਲਾਈ ਇਹਨਾਂ ਨੇ, ਮੈਨੂੰ ਪਤਾ ਕਿ ਲੇਡੀਜ਼ ਨੇ ਲਾਈ ਜਾਂ ਕੋਈ ਜੈਂਟਸ ਨੇ ਲਾਈ ਹੈ ਸੱਟ ਇਹ ਮੋਢੇ ਤੇ।
ਪਰ ਜੈਂਟਸ ਨੇ ਸਾਡੀ ਇੱਕ ਗੁੱਡੀਆ ਆ, ਉਹਨਾਂ ਦੇ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ।
ਤੇ ਸਰ ਮਰਨਾ ਪਊਗਾ ਨਾ,
ਅਸੀਂ ਉਦੋਂ ਵੀ ਅੱਗੇ ਹੋਏ ਆ ਕਿ ਤੁਹਾਡਾ ਕੋਈ ਮਤਲਬ ਨਹੀਂ, ਵੀਡੀਓ ਸਾਡਾ ਅ, ਇੱਕ ਹੈਗਾ ਆ ਕਿ ਸਾਡਾ ਹੱਕ ਆ, ਅਸੀਂ ਵੀਡੀਓ ਬਣਾਉਣੀ ਆ, ਤੁਹਾਡਾ ਹੱਕ ਨਹੀਂ ਹੈਗਾ ਡਿਲੀਟ ਕਰਨਾ। ਸਾਡੇ ਫੋਨ 'ਚੋਂ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ।
ਤੇ ਜੇ ਸਰ ਸਾਨੂੰ ਅਜੇ ਵੀ ਮਰਨਾ ਪਊਗਾ, ਆਪਾਂ ਅਜੇ ਵੀ ਮਰਾਂਗੇ, ਪਰ ਆਪਾਂ ਟਿੱਪਰ ਨਹੀਂ ਚੱਲਣ ਦੇਣੇ ਪੈਲੀ ਦੇ ਵਿੱਚ। ਆਪਾਂ ਅਜੇ ਵੀ ਰੋਕ ਲਾਵਾਂਗੇ।